ਪਿਛਲੀ ਪੰਜ ਤਰੀਕ ਨੂੰ ਗੱਡੀ ਬੁੱਕ ਕਰਾਈ ਸੀ, ਕਹਿੰਦੇ ਸੱਤ ਲੱਖ ਉਨੱਤੀ ਹਜ਼ਾਰ ਦੀ ਔਨ ਰੋਡ ਤੇ ਗਿਆਰਾਂ ਹਜ਼ਾਰ ਸਾਈ ਦਿੱਤੀ ਸੀ। ਤਾਂ ਉਸ ਤੋਂ ਬਾਅਦ ਜਦੋਂ ਇਹ ਕਿੱਥੇ ਗੱਡੀ ਲੈਣ ਪਹੁੰਚਦੇ ਨੇ, ਬਲੀਨੋ ਗੱਡੀ ਬੁੱਕ ਕਰਾਈ ਸੀ, ਤਾਂ ਕੰਪਨੀ ਵਾਲੇ ਕਹਿੰਦੇ ਗੱਡੀ ਤੀਹ ਹਜ਼ਾਰ ਮਹਿੰਗੀ ਹੋ ਗਈ। ਪੁੱਛਦੇ ਆ ਸੱਚਾਈ ਕੀ ਹੈ, ਗੱਡੀ ਕਿਉਂ?
ਇਹ ਕਿਹਾ ਵੀ ਤੁਸੀਂ ਗੱਡੀ ਦੀਵਾਲੀ ਤੋਂ ਪਹਿਲਾਂ ਬੁੱਕ ਕਰਾ ਦਿਓ, ਉਸ ਤੋਂ ਬਾਅਦ ਮਹਿੰਗੀ ਹੋ ਸਕਦੀ ਵੀ ਦੀਵਾਲੀ ਤੋਂ ਬਾਅਦ, ਵੀ ਜੇ ਤੁਹਾਨੂੰ ਦੀਵਾਲੀ ਦੇ ਪੰਦਰਾਂ ਤਰੀਕ ਤੱਕ ਜਾਂ ਦਸ ਤਰੀਕ ਤੱਕ ਤੁਹਾਨੂੰ ਗੱਡੀ ਮਿਲ ਜੂ।
ਹਾਂਜੀ। ਹੂੰ
ਪਹਿਲਾਂ ਦਸ ਕਿਹਾ ਜੀ, ਹੁਣ ਪੰਦਰਾਂ ਕਹਿਣ ਲੱਗ ਗਏ।
ਹੂੰ ਹੂੰ
ਕੱਲ੍ਹ ਪਰਸੋਂ ਆਏ ਸੀ ਪੇਮੈਂਟ ਕਰਨ, ਪਰਸੋਂ ਪੇਮੈਂਟਾਂ ਕਰਨ ਆਏ ਤੇ ਕਹਿੰਦੇ ਵੀ ਇਹ ਤੁਸੀਂ ਵੀ ਗੱਡੀ ਤੁਹਾਡੀ ਕੁਛ ਨਹੀਂ, ਇਹਨਾਂ ਉਦੋਂ ਦੱਸਿਆ ਨਹੀਂ। ਕੱਲ੍ਹ ਸਾਨੂੰ ਦੁਪਹਿਰੇ ਨੂੰ ਫੋਨ ਕਰਕੇ ਕਹਿੰਦੇ ਵੀ ਗੱਡੀ ਮਹਿੰਗੀ ਹੋ ਗਈ, ਤੀਹ ਹਜ਼ਾਰ ਰੁਪਏ ਮਹਿੰਗੀ ਲੱਗੂਗੀ ਉਹ।
ਬਾਈ ਜੀ ਗੱਲ ਕਰੀ।
ਗੱਡੀ ਲੈਣ ਆਏ, ਕਹਿੰਦੇ ਤੀਹ ਹਜ਼ਾਰ ਮਹਿੰਗੀ ਹੋ ਗਈ।
ਹੂੰ ਹੂੰ
ਜੇ ਸਸਤੀ ਹੋ ਜਾਂਦੀ ਤਾਂ ਕੀ ਇਹ ਸਾਨੂੰ ਤੀਹ ਹਜ਼ਾਰ ਰੁਪਏ ਛੱਡ ਦਿੰਦੇ?
ਹੂੰ
ਪਹਿਲਾ ਸਵਾਲ ਤਾਂ ਇਹ ਉੱਠਦਾ ਵੀ ਅਗਰ ਤੀਹ ਹਜ਼ਾਰ ਰੁਪਇਆ ਗੱਡੀ ਸਸਤੀ ਹੋ ਜਾਂਦੀ, ਇਹ ਛੱਡ ਦਿੰਦੇ ਸਾਡੇ ਭਰਾ?
ਫਿਰ ਫਿਰ ਦੱਸ ਦੇ।
ਉਸ ਦਿਨ ਇਹੀ ਕਹਿ ਕੇ ਬੁੱਕ ਕਰੀ ਹੈ ਵੀ ਕੱਲ੍ਹ ਦਾ ਜਿਹੜਾ ਰੇਟ ਹੈ ਉਹ ਹੋਰ ਹੋਵੇਗਾ, ਜੇ ਤੁਸੀਂ ਅੱਜ ਦੇ ਰੇਟ ਨਾਲ ਗੱਡੀ ਬੁੱਕ ਕਰੋ ਤਾਂ ਇਸੇ ਰੇਟ ਦੇ ਨਾਲ ਗੱਡੀ ਮਿਲੇਗੀ।
ਹੂੰ
ਪਰ ਜਦੋਂ ਕੱਲ੍ਹ ਹੁਣ ਇਹ ਫੋਨ ਕਰਦੇ ਨੇ, ਕਹਿੰਦੇ ਜੀ ਗੱਡੀ ਤੀਹ ਹਜ਼ਾਰ ਰੁਪਏ ਜਿਹੜਾ ਰੇਟ ਹੈ ਉਹ ਗੱਡੀ ਦਾ ਵੱਧ ਚੁੱਕਿਆ।
ਹੂੰ
ਹੁਣ ਸਾਡੀ ਜਿਹੜੀ ਡਿਮਾਂਡ ਹੈ, ਸਾਡੀ ਇਹ ਡਿਮਾਂਡ ਹੈ, ਜਾਂ ਤਾਂ ਸਾਨੂੰ ਉਸੇ ਰੇਟ ਦੇ ਵਿੱਚ ਗੱਡੀ ਦਿੱਤੀ ਜਾਵੇ ਜਾਂ ਫਿਰ ਜਿਹੜੀ ਸਾਡੀ ਸਾਈ ਦੇਈ ਹੋਈ ਬੁਕਿੰਗ ਜਿਹੜੀ ਕੀਤੀ ਹੋਈ ਹੈ ਉਹ ਸਾਡੀ ਡਬਲ ਕਰਕੇ ਮੋੜੀ ਜਾਵੇ, ਕਿਉਂਕਿ ਇੱਕ ਮਹੀਨੇ ਤੋਂ ਇਹ ਸਾਨੂੰ ਹਰਾਸ਼ ਕਰ ਰਹੇ।
ਜੀ। ਹੂੰ
ਪਹਿਲਾਂ ਦਸ।
ਇਹ ਉਹ ਸੱਪ ਹੈ ਅੱਜ ਕਰੇ ਲੋਕਾਂ ਨੂੰ ਹੌਲੀ ਹੌਲੀ ਖਾ ਰਹੇ ਹੈ।
ਹੂੰ
ਆਪਾਂ ਨੇ ਇਹਨਾਂ ਨੂੰ ਬੁੱਧਵਾਰ ਦਾ ਟਾਈਮ ਦਿੱਤਾ ਵੀ ਜਾਂ ਤਾਂ ਇਹਨਾਂ ਦੀ ਡਬਲ ਪੇਮੈਂਟ ਕਰ ਦਿਓ ਜੋ ਤੁਹਾਡੀ ਸਾਈ ਹੈ, ਜਾਂ ਇਹਨਾਂ ਨੂੰ ਗੱਡੀ ਦੇ ਦਿਓ, ਨਹੀਂ ਫਿਰ ਉੱਥੇ ਜਿੰਦਾ ਲਾ ਕੇ ਬੈਠਾਂਗੇ, ਤੁਸੀਂ ਬਾਹਰ ਨਿਕਲ ਕੇ ਦਿਖਾਓ।
ਜੀ। ਹੂੰ ਹੂੰ
ਅਸੀਂ ਆਪਣੀ ਮਾਂ ਦੇ ਪੁੱਤ ਨਹੀਂ ਹੋਗੇ ਤੁਹਾਨੂੰ ਬਾਹਰ ਨਿਕਲਣ ਦੇਤਾ।
ਨਹੀਂ, ਮੈਨੇਜਰ ਨਾਲ ਗੱਲ।
ਡਰਾਬਿਆਂ 'ਚ ਲੰਘਦੇ ਆ। ਪਹਿਲਾਂ ਵੀ ਸਾਡੀ ਕਈ ਏਜੰਸੀਆਂ ਗਲੇ ਝੱਟਾਂ ਪੈ ਲੀਆਂ ਵੀ ਬਾਈ ਜੀ ਜਦੋਂ ਤੁਸੀਂ ਲੈਣ ਤੋਂ ਪਹਿਲਾਂ ਦੱਸੋ ਅਗਲੇ ਨੂੰ, ਨਾਲੇ ਪੰਜਾਬੀ 'ਚ ਲਿਖਾਓ, ਸਾਡੇ ਲੋਕਾਂ ਨੂੰ ਇੰਗਲਿਸ਼ ਆਉਂਦੀ ਹੋ ਨਹੀਂ।
ਹੂੰ ਹੂੰ ਹਾਂਜੀ,
ਬਕਾਇਦਾ ਜੀ ਇਹਨਾਂ ਨੇ।
ਬਕਾਇਦਾ ਇਹਨਾਂ ਨੂੰ ਪੰਜਾਬੀ 'ਚ ਲਿਖਾਓ, ਸਾਡੇ ਲੋਕ ਪੜ੍ਹ ਲੈਣ ਵੀ ਭਾਈ ਆਹ ਪੜ੍ਹੋ, ਇਹ ਸਾਡੀਆਂ ਸ਼ਰਤਾਂ ਏ।
ਪੰਜਾਬੀ ਚ ਲਿਖਾਓ। ਹੂੰ
ਜੇ ਕੱਲ੍ਹ ਨੂੰ ਮਹਿੰਗੀ ਹੋਊਗੀ ਤਾਂ ਮਹਿੰਗੀ ਹੋਊਗੀ, ਜੇ ਸਸਤੀ ਹੋਊਗੀ ਤੁਹਾਡੇ ਪੈਸੇ ਵਾਪਸ ਕਰੇ ਜਾਣਗੇ।
ਜਦੋਂ ਉਹਨਾਂ ਦਾ ਗੱਡੀ ਬੁੱਕ।
ਉਹ ਵੀ ਇਹ ਜਿਹੜੇ ਵੱਡੇ ਕਾਰਪੋਰੇਟ ਹੈ, ਆਮ ਬੰਦਿਆਂ ਨੂੰ ਇਸ ਤਰ੍ਹਾਂ ਹੀ ਲੁੱਟਦੇ।
ਹੂੰ ਜੀ।
ਇਹਨਾਂ ਕੋਲ ਕਾਗਜ਼ੀ ਕਾਰਵਾਈ ਬਹੁਤ ਹੁੰਦੀ ਹੈ, ਵੱਡੇ ਵੱਡੇ ਸਿਰਾਂ ਵਾਲੇ ਇਹਨਾਂ ਕੋਲ ਵਕੀਲ ਹੁੰਦੇ ਆ, ਪਰ ਸਾਡੇ ਲੋਕਾਂ ਨੂੰ ਇਹ ਜਦੋਂ ਫਸਾਉਂਦੇ ਉਹ ਤੋਂ ਕਹਿੰਦੇ ਨੇ ਵੀ ਅੱਜ ਸਾਨੂੰ ਪੇਮੈਂਟ ਦਿਓ, ਨਹੀਂ ਇਹ ਕੱਲ੍ਹ ਨੂੰ ਚੀਜ਼ ਮਹਿੰਗੀ ਹੋ ਜਾਣੀ।
ਹੂੰ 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 ਹੂੰ
ਵੀ ਅਸੀਂ ਕਿਹਾ ਵੀ ਸਾਨੂੰ ਉੱਥੇ ਸਰਸਰੀ ਨਹੀਂ ਲੱਗ ਰਹੀ ਚੰਡੀਗੜ੍ਹ। ਇਹ ਕਹਿੰਦੇ ਅਸੀਂ ਸਰਸਰੀ ਲਾ ਕੇ ਦਊਂਗੇ, ਸਾਰਾ ਕੁਝ ਤੁਹਾਨੂੰ ਲਾ ਕੇ ਮੈਟ ਮੁੱਡ ਪਾ ਕੇ ਦਊਂਗੇ।
ਜੀ। ਹੂੰ ਹੂੰ
ਅਸੀਂ ਇਹਦੇ ਕਰਕੇ ਇਹਨਾਂ ਨੂੰ ਗੱਡੀ ਬੁੱਕ ਕਰਤੀ।
ਹੂੰ
ਇਹ ਅੱਜ ਸਾਨੂੰ ਕਹਿਣ ਲੱਗੇ ਵੀ ਤੀਹ ਹਜ਼ਾਰ ਰੁਪਇਆ ਫਾਲਤੂ ਦਿਓ ਜੀ।
ਨਹੀਂ, ਜਦੋਂ ਰੋਪੜ ਤੋਂ ਤਸਵੀਰਾਂ ਦਿਖਾ ਰਹੇ ਆ, ਨੈਕਸਾ ਦਾ ਸ਼ੋਰੂਮ ਹੈ, ਕਹਿੰਦੇ ਜੀ ਮਾਰੂਤੀ ਸੁਜ਼ੂਕੀ ਵਾਲਿਆਂ ਦਾ C M Auto Sales nine Private Limited ਹੈ। ਆਪਾਂ ਇੱਥੇ ਪਹੁੰਚਣ ਦਾ ਕਾਰਨ ਕੀ ਹੈ? ਪਰਿਵਾਰ ਸਾਡੇ ਨਾਲ ਮੌਜੂਦ ਹੈ, ਭੁਪਿੰਦਰ ਸਿੰਘ ਹੁਣ ਸਾਡੇ ਨਾਲ ਮੌਜੂਦ ਨੇ। ਇਹਨਾਂ ਨੇ ਪਿਛਲੀ ਪੰਜ ਤਰੀਕ ਨੂੰ ਗੱਡੀ ਬੁੱਕ ਕਰਾਈ ਸੀ, ਪਿਛਲੀ ਪੰਜ ਤਰੀਕ ਨੂੰ ਗੱਡੀ ਬੁੱਕ ਕਰਾਈ ਸੀ, ਕਹਿੰਦੇ ਸੱਤ ਲੱਖ ਉਨੱਤੀ ਹਜ਼ਾਰ ਦੀ ਔਨ ਰੋਡ ਤੇ ਗਿਆਰਾਂ ਹਜ਼ਾਰ ਸਾਈ ਦਿੱਤੀ ਸੀ।
ਪੰਜ ਤਰੀਕ ਨੂੰ ਗੱਡੀ ਬੁੱਕ ਕਰਾਈ।
ਤਾਂ ਉਸ ਤੋਂ ਬਾਅਦ ਜਦੋਂ ਇਹ ਕਿੱਥੇ ਗੱਡੀ ਲੈਣ ਪਹੁੰਚਦੇ ਨੇ, ਬਲੀਨੋ ਗੱਡੀ ਬੁੱਕ ਕਰਾਈ ਸੀ, ਤਾਂ ਕੰਪਨੀ ਵਾਲੇ ਕਹਿੰਦੇ ਗੱਡੀ ਤੀਹ ਹਜ਼ਾਰ ਮਹਿੰਗੀ ਹੋ ਗਈ। ਪੁੱਛਦੇ ਆ ਸੱਚਾਈ ਕੀ ਹੈ, ਗੱਡੀ ਕਿਉਂ ਮਹਿੰਗੀ ਹੋ ਗਈ, ਪਹਿਲਾਂ ਦੱਸੋ।
ਗੱਡੀ ਮਹਿੰਗੀ, ਪਤਾ ਨਹੀਂ ਉਹਨਾਂ ਨੇ ਗੱਡੀ ਕਾਹਤੇ ਮਹਿੰਗੀ ਕਰੀ ਹੈ ਜੀ। ਸਾਨੂੰ ਆ ਕੇ ਕਹਿੰਦੇ ਵੀ ਗੱਡੀ ਮਹਿੰਗੀ ਹੋ ਗਈ ਤੀਹ ਹਜ਼ਾਰ ਰੁਪਏ। ਸਾਨੂੰ ਕਾਹਨੂੰ ਫੋਨ ਕਰਿਆ, ਅਸੀਂ ਪੈਸੇ ਤਾਰਨ ਆਏ ਤੇ ਇਹਨਾਂ ਨੂੰ।
ਹਾਂਜੀ ਜੀ।
ਹਾਂ, ਅਸੀਂ ਪਹਿਲਾਂ ਵੀ ਦਸ ਤਰੀਕ ਨੂੰ ਉਹਨਾਂ ਨੂੰ ਚਾਰ ਲੱਖ ਰੁਪਇਆ ਦਿੰਦੇ ਤੇ ਜਦ ਵੀ ਨਹੀਂ ਇਹਨਾਂ ਨੇ ਲਿਆ, ਨਾ ਸਾਨੂੰ ਦੱਸਿਆ ਵੀ ਵੀ ਗੱਡੀ ਮਹਿੰਗੀ ਹੋਣੀ ਕਿ ਨਹੀਂ ਹੋਣੀ, ਕੋਈ ਕੋਈ ਗੱਲ ਨਹੀਂ ਕਰੀ ਉਹਨਾਂ ਨੇ।
ਹਾਂਜੀ। ਹੂੰ ਨਹੀਂ, ਜਦੋਂ ਤੁਸੀਂ ਇੱਥੇ ਪੰਜ ਤਰੀਕ ਨੂੰ ਆਏ ਹੋ, ਗੱਲਬਾਤ ਕੀ ਹੋਈ ਸੀ?
ਹਾਂ, ਗੱਲਬਾਤ ਉਹਨਾਂ ਨੇ ਗੱਲਬਾਤ ਸਾਡੇ ਕਹਿਣ ਬਹੁਤ ਵਧੀਆ ਗੱਲ ਕਰੀ ਇਹਨਾਂ ਨੇ, ਉਹ ਮੈਡਮ ਨੇ ਸਾਰਾ ਗੱਲ ਡੀਲ ਕਰੀ ਹੈ।
ਹਾਂਜੀ।
ਸੱਤ ਉਨੱਤੀ ਦੀ ਵੀ ਬੁੱਕ ਕਰੀ ਤੀ ਗੱਡੀ।
ਹੂੰ
ਇਹਨਾਂ ਨੇ ਕਿਹਾ ਵੀ, ਅਸੀਂ ਕਿਹਾ ਵੀ ਸਾਨੂੰ ਉੱਥੇ ਸਰਸਰੀ ਨਹੀਂ ਲੱਗ ਰਹੀ ਚੰਡੀਗੜ੍ਹ। ਇਹ ਕਹਿੰਦੇ ਅਸੀਂ ਸਰਸਰੀ ਲਾ ਕੇ ਦਊਂਗੇ, ਸਾਰਾ ਕੁਝ ਤੁਹਾਨੂੰ ਲਾ ਕੇ ਮੈਟ ਮੁੱਡ ਪਾ ਕੇ ਦਊਂਗੇ।
ਜੀ ਹੂੰ ਹੂੰ
ਅਸੀਂ ਇਹਦੇ ਕਰਕੇ ਇਹਨਾਂ ਨੂੰ ਗੱਡੀ ਬੁੱਕ ਕਰਤੀ।
ਹੂੰ
ਇਹ ਅੱਜ ਸਾਨੂੰ ਕਹਿਣ ਲੱਗੇ ਵੀ ਤੀਹ ਹਜ਼ਾਰ ਰੁਪਇਆ ਫਾਲਤੂ ਦਿਓ ਜੀ।
ਨਹੀਂ, ਜਦੋਂ ਜਦੋਂ ਮਤਲਬ ਕਿ ਤੁਸੀਂ ਬੁੱਕ ਕਰਵਾਈ ਇਹਨਾਂ ਨੇ ਉਸ ਟਾਈਮ ਕਿਹਾ ਨਹੀਂ ਤੁਹਾਨੂੰ ਵੀ ਗੱਡੀ ਮਹਿੰਗੀ ਹੋਣ ਵਾਲੀ ਹੈ, ਵੀ ਤੁਸੀਂ ਬੁੱਕ ਨਾ ਕਰਵਾਓ ਜੇ?
ਨਹੀਂ, ਕੁਝ ਨਹੀਂ ਕਿਹਾ ਜੀ। ਨਹੀਂ, ਕੁਝ ਨਹੀਂ ਕਿਹਾ ਜੀ। ਇਹ ਗੱਲ ਤਾਂ ਕਹੀਓ ਨਹੀਂ ਉਹਨਾਂ ਨੇ ਜੀ ਸਾਨੂੰ ਵੀ ਗੱਡੀ ਮਹਿੰਗੀ ਹੋ ਜਾਣੀ, ਵੀ ਤੁਹਾਨੂੰ ਜਿੱਦਣ ਚਾਸੀ ਨੰਬਰ ਆ ਗਿਆ ਉਦੋਂ ਤੁਸੀਂ ਪੈਸੇ ਲੈ ਕੇ ਆ ਜਿਓ।
ਹਾਂ ਹੂੰ ਬਾਈ ਇਹੀ ਗੱਲ ਹੈ, ਸਹੀ ਗੱਲ ਹੈ।
ਬਸ ਆਹ ਗੱਲ ਹੋਈ ਹੈ।
ਹਾਂਜੀ ਹਾਂਜੀ, ਇਹੀ ਗੱਲ ਹੋਈ ਹੈ ਜੀ। ਇਹਨਾਂ ਨੇ ਸਾਨੂੰ ਇਹੀ ਸਾਨੂੰ ਕਿਹਾ, ਹੁਣ ਸਾਨੂੰ ਗੱਡੀ ਇਹ ਮਹਿੰਗੀ ਲਾ ਰਹੀ ਹੈ।
ਮੈਂ ਹੁਣ ਬੋਲਦੇ ਮਾੜਾ ਜਿਹਾ ਵਿੱਚ।
ਬਕਾਇਦਾ ਸਾਨੂੰ ਮੈਡਮ ਨੇ ਇਹ ਕਿਹਾ ਵੀ ਤੁਸੀਂ ਗੱਡੀ ਦੀਵਾਲੀ ਤੋਂ ਪਹਿਲਾਂ ਬੁੱਕ ਕਰਾ ਦਿਓ, ਉਸ ਤੋਂ ਬਾਅਦ ਮਹਿੰਗੀ ਹੋ ਸਕਦੀ ਵੀ ਦੀਵਾਲੀ ਤੋਂ ਬਾਅਦ, ਵੀ ਜੇ ਤੁਹਾਨੂੰ ਦੀਵਾਲੀ ਦੇ ਪੰਦਰਾਂ ਤਰੀਕ ਤੱਕ ਜਾਂ ਦਸ ਤਰੀਕ ਤੱਕ ਤੁਹਾਨੂੰ ਗੱਡੀ ਮਿਲ ਜੂ।
ਹਾਂਜੀ। ਹੂੰ
ਪਹਿਲਾਂ ਦਸ ਕਿਹਾ ਜੀ, ਹੁਣ ਪੰਦਰਾਂ ਕਹਿਣ ਲੱਗ ਗਏ।
ਹੂੰ ਹੂੰ
ਕੱਲ੍ਹ ਪਰਸੋਂ ਆਏ ਸੀ ਪੇਮੈਂਟ ਕਰਨ, ਪਰਸੋਂ ਪੇਮੈਂਟਾਂ ਕਰਨ ਆਏ ਤੇ ਕਹਿੰਦੇ ਵੀ ਇਹ ਤੁਸੀਂ ਵੀ ਗੱਡੀ ਤੁਹਾਡੀ ਕੁਛ ਨਹੀਂ, ਇਹਨਾਂ ਉਦੋਂ ਦੱਸਿਆ ਨਹੀਂ। ਕੱਲ੍ਹ ਸਾਨੂੰ ਦੁਪਹਿਰੇ ਨੂੰ ਫੋਨ ਕਰਕੇ ਕਹਿੰਦੇ ਵੀ ਗੱਡੀ ਮਹਿੰਗੀ ਹੋ ਗਈ, ਤੀਹ ਹਜ਼ਾਰ ਰੁਪਏ ਮਹਿੰਗੀ ਲੱਗੂਗੀ ਜੀ ਹੋਰ।
ਬਾਈ ਜੀ ਗੱਲ ਕਰੀਏ ਜੀ ਐਸ ਟੀ ਦੇ ਰੇਟ ਘਟੇ ਨੇ, ਪਰ ਕਿਤੇ ਨਾ ਕਿਤੇ ਕਹਿੰਦੇ ਵੀ ਗੱਡੀ ਹੁਣ ਤੀਹ ਹਜ਼ਾਰ ਹੋਰ ਮਹਿੰਗੀ ਦੇ ਰਹੇ ਨੇ ਬੁੱਕ ਕਰਾਉਣ ਤੋਂ ਬਾਵਜੂਦ ਵੀ।
ਹਾਂਜੀ, ਆ ਰੇਟ ਦੇਖੋ ਜਿਹੜੀ ਇਹਨਾਂ ਨੇ ਬੁਕਿੰਗ ਕਰੀ ਹੈ ਪੰਜ ਅਕਤੂਬਰ ਨੂੰ, ਇਹ ਸੱਤ ਲੱਖ ਉਨੱਤੀ ਹਜ਼ਾਰ ਰੁਪਏ ਦੇ ਵਿੱਚ ਗੱਡੀ ਬੁੱਕ ਕਰੀ ਹੈ।
ਹਾਂਜੀ।
ਉਸ ਦਿਨ ਇਹੀ ਕਹਿ ਕੇ ਬੁੱਕ ਕਰੀ ਹੈ ਵੀ ਕੱਲ੍ਹ ਦਾ ਜਿਹੜਾ ਰੇਟ ਹੈ ਉਹ ਹੋਰ ਹੋਵੇਗਾ, ਜੇ ਤੁਸੀਂ ਅੱਜ ਦੇ ਰੇਟ ਨਾਲ ਗੱਡੀ ਬੁੱਕ ਕਰੋਗੇ ਤਾਂ ਇਸੇ ਰੇਟ ਦੇ ਨਾਲ ਗੱਡੀ ਮਿਲੇਗੀ।
ਹੂੰ
ਪਰ ਜਦੋਂ ਕੱਲ੍ਹ ਹੁਣ ਇਹ ਫੋਨ ਕਰਦੇ ਨੇ, ਕਹਿੰਦੇ ਜੀ ਗੱਡੀ ਤੀਹ ਹਜ਼ਾਰ ਰੁਪਏ ਜਿਹੜਾ ਰੇਟ ਹੈ ਉਹ ਗੱਡੀ ਦਾ ਵੱਧ ਚੁੱਕਿਆ।
ਹੂੰ
ਹੁਣ ਸਾਡੀ ਜਿਹੜੀ ਡਿਮਾਂਡ ਹੈ, ਸਾਡੀ ਇਹ ਡਿਮਾਂਡ ਹੈ ਜਾਂ ਤਾਂ ਸਾਨੂੰ ਉਸੇ ਰੇਟ ਦੇ ਵਿੱਚ ਗੱਡੀ ਦਿੱਤੀ ਜਾਵੇ ਜਾਂ ਫਿਰ ਜਿਹੜੀ ਸਾਡੀ ਸਾਈ ਦੇਈ ਹੋਈ ਬੁਕਿੰਗ ਜਿਹੜੀ ਕੀਤੀ ਹੋਈ ਹੈ ਉਹ ਸਾਡੀ ਡਬਲ ਕਰਕੇ ਮੋੜੀ ਜਾਵੇ, ਕਿਉਂਕਿ ਇੱਕ ਮਹੀਨੇ ਤੋਂ ਇਹ ਸਾਨੂੰ ਹਰਾਸ਼ ਕਰ ਰਹੇ।
ਜੀ ਹੂੰ
ਪਹਿਲਾਂ ਦਸ ਤਰੀਕ ਇਹਨਾਂ ਨੇ ਡਿਲੀਵਰੀ ਦੀ ਦਿੱਤੀ, ਫਿਰ ਪੰਦਰਾਂ ਤਰੀਕ ਡਿਲੀਵਰੀ ਦੀ ਦਿੱਤੀ ਹੈ।
ਹੂੰ
ਹੁਣ ਉਹ ਜਿਹੜਾ ਅੰਦਰ ਮੈਨੇਜਰ ਹੈ ਉਹ ਕਹਿੰਦਾ ਜੀ ਤੁਸੀਂ ਕੰਪਨੀ ਨਾਲ ਗੱਲ ਕਰੋ, ਕਦੇ ਕਿਸੇ ਨਾਲ ਗੱਲ ਕਰਨ ਨੂੰ ਕਹਿੰਦਾ ਹੈ, ਕਿਉਂਕਿ ਜਦੋਂ ਬੁਕਿੰਗ ਕਰਨੀ ਸੀਗੀ ਉਸ ਟਾਈਮ ਉਹ ਆਪ ਸਾਰਾ ਮਾਲਕ ਬਣਿਆ ਹੋਇਆ ਸੀ ਜਿਸ ਜਿਸ ਦਿਨ ਅਸੀਂ ਬੁਕਿੰਗ ਕਰਨੀ ਸੀ ਆ।
ਹੂੰ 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 ਜਦੋਂ ਕੋਈ ਗੱਲਬਾਤ ਹੁੰਦੀ ਹੈ ਫਿਰ ਕਹਿੰਦੇ ਵੀ ਕੰਪਨੀ ਵਿੱਚ ਆ ਜਾਂਦੀ ਹੈ।
ਹਾਂ, ਫਿਰ ਹੁਣ ਹੁਣ ਕੰਪਨੀ, ਅਸੀਂ ਕਿੱਥੇ ਕੰਪਨੀਆਂ ਕੋਲ ਮੱਥਾ ਮਾਰਦੇ ਫਿਰੀਏ?
ਹੂੰ
ਅਸੀਂ ਸਾਡਾ ਇਹੀ ਡਿਸੀਜਨ ਹੈ, ਅਗਰ ਸਾਨੂੰ ਇਹ ਗੱਡੀ ਨਹੀਂ ਦਿੰਦੇ ਤਾਂ ਅਸੀਂ ਇਹਨਾਂ ਦੇ ਗੇਟ ਤੇ ਬੈਠੇ ਹਾਂ, ਗੇਟ ਬੰਦ ਕਰਕੇ ਅਸੀਂ ਧਰਨਾ ਲਾਵਾਂਗੇ।
ਹੂੰ ਹੁਣ ਧਰਨਾ ਲਗਾਉਂਗੇ ਫਿਰ ਅੱਗੇ?
ਜੀ ਜੀ, ਧਰਨਾ ਲਾਵਾਂਗੇ।
ਠੀਕ ਹੈ। ਹੋਰ ਵੀ ਇੱਥੇ ਵਸਨੀਕ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਜਿਹੜੀ ਕਹਿੰਦੇ ਵੀ ਗੱਡੀ ਬੁੱਕ ਕਰਾਤੀ, ਹੁਣ ਦੇ ਨਹੀਂ ਰਹੇ, ਕਹਿੰਦੇ ਉਹ ਤੀਹ ਹਜ਼ਾਰ ਰੁਪਏ ਮਹਿੰਗੀ ਦਿੱਤੀ ਜਾ ਰਹੀ ਹੈ। ਬਕਾਇਦਾ ਸਰਕਾਰ ਨੇ ਕਿਹਾ ਵੀ ਜੀ ਐਸ ਟੀ ਦੇ ਰੇਟ ਘੱਟ ਚੁੱਕੇ ਨੇ, ਗੱਡੀਆਂ ਤਾਂ ਕਹਿੰਦੇ ਲੱਖ ਲੱਖ ਰੁਪਏ ਸਸਤੀਆਂ ਹੋ ਚੁੱਕੀਆਂ ਨੇ।
ਬਾਈ ਜੀ, ਇਹ ਕੰਪਨੀ ਦਾ ਸਰੋਸਰੀ ਧੱਕਾ ਏ।
ਹਾਂਜੀ।
ਹੁਣ ਜਿਹੜੀ ਚੀਜ਼ ਦੀ ਆਪਾਂ ਸਾਈ ਲੈ ਲੈਂਦੇ ਹਾਂ, ਅਸੀਂ ਕਾਰਾਂ ਦੇ ਸੇਲ ਪਰਚੇਜ ਕਰਦੇ ਰਹੇ ਹਾਂ, ਜਿਹੜੀ ਚੀਜ਼ ਦੀ ਅੱਜ ਸਾਈ ਆ ਜਾਂਦੀ, ਚਾਹੇ ਉਹ ਤੇ ਸਾਨੂੰ ਪੰਜਾਹ ਹਜ਼ਾਰ ਵੱਧਾ ਵੀ ਹੁੰਦਾ ਸੀ, ਕਦੇ ਗੱਡੀ ਨਹੀਂ ਦਿੱਤੀ।
ਹਾਂਜੀ। ਹੂੰ
ਜੋ ਸਾਈ ਆ ਗਈ ਉਹ ਤੇ ਅਸੀਂ ਦੇਣਦਾਰ ਹੁੰਨੇ। ਹੁਣ ਮੈਂ ਸੋਨਾ ਲਿਆ ਸੀ, ਦੋ ਮਹੀਨੇ ਪਹਿਲਾਂ ਬੁੱਕ ਕਰਿਆ ਸੀ ਸੋਨਾ ਤਰਾਨਵੇਂ ਹਜ਼ਾਰ ਨੂੰ।
ਹਾਂਜੀ। ਹੂੰ
ਹੁਣ ਮੈਂ ਉਹਨੂੰ ਲੱਖ ਰੁਪਏ ਦਿੱਤਾ, ਬਾਰਾਂ ਲੱਖ ਦਾ ਸੋਨਾ ਬਣਾਇਆ ਜੀ।
ਹੂੰ
ਹੁਣ ਅੱਜ ਵੀ ਮੈਨੂੰ ਦੋ ਮਹੀਨੇ ਬਾਅਦ ਉਸੇ ਰੇਟ ਗੱਲੇ ਨੇ ਸੋਨਾ ਦਿੰਦੇ।
ਹੂੰ
ਹੁਣ ਇਹ ਕਿੱਦਾਂ ਕਹਿੰਦੇ ਆ ਵੀ ਗੱਡੀ ਤੀਹ ਹਜ਼ਾਰ ਮਹਿੰਗੀ ਹੋ ਗਈ?
ਕੰਪਨੀ ਜਵਾਬਦੇਹ ਨਹੀਂ ਹੈਗੀ ਵੀ ਗਿਆਰਾਂ ਹਜ਼ਾਰ ਸਾਈ ਲੈ ਕੇ ਜਿਹੜੀ ਸੱਤ ਲੱਖ ਉਨੱਤੀ ਹਜ਼ਾਰ ਨੂੰ ਬੁੱਕ ਕਰਤੀ, ਉਹ ਰੇਟ ਨੂੰ ਦੇਣਾ ਬਣਦਾ ਕਿ ਨਹੀਂ ਬਣਦਾ ਇਹਨਾਂ ਦਾ?
ਬਿਲਕੁਲ ਜਵਾਬ ਦੇ। ਉੱਦਾਂ ਮਾਲਕ ਨੂੰ ਉੱਦਾਂ ਕਹਿੰਦੇ ਵੀ ਅੰਦਰ ਤੋਂ ਬਾਹਰ ਨਿਕਲ ਜਾਓ ਤੁਸੀਂ ਇਹ।
ਅੱਛਾ, ਮਾਲਕ ਨੂੰ ਕਿਹਾ?
ਹਾਂ, ਮਾਲਕ ਨੂੰ ਮਾਲਕ ਇਹ ਕਹਿੰਦੇ ਵੀ ਘਰ ਤੋਂ ਤੁਸੀਂ ਏਜੰਸੀ ਤੋਂ ਬਾਹਰ ਨਿਕਲ ਜਾਓ।
ਹੂੰ
ਨਿਰੋਪੁਰੀ ਧੱਕਾ ਕਰ ਰਹੇ ਏਜੰਸੀ ਵਾਲੇ।
ਹੂੰ
ਅਸੀਂ ਚਾਰ ਲੱਖ ਪੇਮੈਂਟ ਦੇ ਰਹੇ ਸੀ ਪਰਸੋਂ ਜੀ।
ਹਾਂਜੀ।
ਇਹਨਾਂ ਨੇ ਸਾਨੂੰ ਕਿਹਾ ਵੀ ਚਾ ਜਿੱਦਣ ਜੈਸੀ ਨੰਬਰ ਮਿਲੂਗਾ ਉਦਣ ਪੇਮੈਂਟ ਕਰਿਓ ਜੀ ਤੁਸੀਂ, ਵੀ ਹੁਣ ਪੇਮੈਂਟ ਕਰਨੇ ਦਾ ਕੋਈ ਮਤਲਬ ਨਹੀਂ, ਕਹਿੰਦੇ ਉਦਣ ਕਰਿਓ, ਤੁਹਾਡੀ ਸਾਈ ਤੁਹਾਡੀ ਗਿਆਰਾਂ ਹਜ਼ਾਰ ਰੁਪਏ ਆਈ ਵੀ ਹੈ।
ਹੂੰ ਹੂੰ
ਅਸੀਂ ਇੱਕੀ ਦਿੰਦੇ ਸੀ, ਇਹਨਾਂ ਨੇ ਗਿਆਰਾਂ ਲਿੱਤੀ ਹੈ ਜੀ।
ਹੁਣ ਕੋਈ ਹੋਰ ਗੱਲਬਾਤ, ਕੋਈ ਮੈਨੇਜਰ ਨਾਲ ਅੰਦਰ ਜਾ ਕੇ ਗੱਲਬਾਤ ਹੋਈ ਦੁਬਾਰਾ ਜੀ?
ਮੈਨੇਜਰ ਸਾਨੂੰ ਜੀ ਗੱਡੀ ਹੁਣ ਮਹਿੰਗੀ ਲਾ ਰਿਹਾ ਜੀ, ਪੱਚੀ ਹਜ਼ਾਰ ਰੁਪਏ ਮਹਿੰਗੀ ਹੋਰ ਲਾ ਰਿਹਾ ਜੀ। ਹੁਣ ਜਿਹੜੀ ਉਹਨੇ ਦੁਬਾਰੇ ਡੀਲ ਕਰੀ ਹੈ ਜੀ ਆਹ ਸਾਡੇ ਨਾਲ।
ਮੰਗ ਕੀ ਕਰਦੇ ਹੁਣ ਤੁਸੀਂ?
ਸਾਨੂੰ ਜਾਂ ਤਾਂ ਸਾਈ ਵਾਪਸ ਕਰ ਦੇਵੇ ਸਾਡੀ ਤੇ ਡਬਲ ਕਰਕੇ ਜੀ, ਜਾਂ ਫਿਰ ਸਾਨੂੰ ਗੱਡੀ ਦੇ ਦੇਵੇ ਜੀ ਉਹੀ ਰੇਟ ਨਾਲ।
ਹਾਂਜੀ। ਹੂੰ ਤੇ ਬਾਈ ਹੁਣ ਧਰਨੇ ਦਾ ਰੂਪ ਧਾਰਨ ਕਰੂਗਾ ਇਹ ਚੀਜ਼?
ਹਾਂਜੀ।
ਦੇਖਦੇ ਹਾਂ ਜੀ, ਕੁਛ ਅਗਰ ਹੱਲ ਕਰਦੇ ਤਾਂ ਠੀਕ ਹੈ, ਨਹੀਂ ਫਿਰ ਇੱਥੇ ਬੈਠੇ ਹਾਂ ਜੀ, ਗੱਡੀ ਲੈ ਕੇ ਜਾਵਾਂਗੇ ਜਾਂ ਫਿਰ ਸਾਈ ਡਬਲ ਲੈ ਕੇ ਜਾਵਾਂਗੇ ਜੀ।
ਹੂੰ ਠੀਕ ਹੈ। ਸੋ ਇਹ ਤਸਵੀਰਾਂ ਨੇ ਦੇਖ ਸਕਦੇ ਹੋ, ਮਰੂਤੀ ਸੁਜ਼ੂਕੀ ਨੈਕਸਾ ਵਾਲਿਆਂ ਦਾ ਸ਼ੋਰੂਮ ਹੈ। ਕਹਿੰਦੇ ਜੀ ਫਰਾਡ ਕੀਤਾ ਜਾ ਰਿਹਾ ਹੈ। ਸੱਤ ਲੱਖ ਉਨੱਤੀ ਹਜ਼ਾਰ ਦੀ ਗੱਡੀ ਬੁੱਕ ਕਰਵਾ ਕੇ, ਸੱਤ ਲੱਖ ਉਨੱਤੀ ਹਜ਼ਾਰ ਦੀ ਗੱਡੀ ਬੁੱਕ ਕਰਵਾ ਕੇ ਜਿਹੜੀ ਕਮਿਟਮੈਂਟ ਹੁੰਦੀ ਹੈ ਕੰਪਨੀ ਉਸ ਗੱਲ ਦੇ ਉੱਪਰ ਸਟੈਂਡ ਨਹੀਂ ਕਰ ਰਹੀ। ਕਹਿੰਦੇ ਜੀ ਗੱਡੀ ਹੁਣ ਤੀਹ ਹਜ਼ਾਰ ਉਹ ਦੁਬਾਰਾ ਮਹਿੰਗੀ ਹੋ ਚੁੱਕੀ ਹੈ, ਤਾਂ ਉਸ ਨੂੰ ਲੈ ਕੇ ਇਹ ਲੋਕ ਨੇ ਭੁਪਿੰਦਰ ਸਿੰਘ ਉਹਨਾਂ ਦੇ ਨਾਮ ਤੇ ਇਹ ਗੱਡੀ ਬੁੱਕ ਹੈ। ਸੋ ਕੰਪਨੀ ਦੇ ਵਿੱਚ ਪਹੁੰਚੇ ਨੇ, ਇਹਨਾਂ ਵੱਲੋਂ ਹੁਣ ਕਿਹਾ ਜਾ ਰਿਹਾ ਮੈਨੇਜਰ ਸਾਹਿਬ ਨਾਲ ਵੀ ਜਿਹੜੀ ਦੁਬਾਰਾ ਗੱਲਬਾਤ ਹੁਣ ਦੁਬਾਰਾ ਫੇਰ ਕਰਨ ਜਾ ਰਹੇ, ਇੱਕ ਵਾਰ ਰਿਕੁਐਸਟ ਕਰਨ ਜਾ ਰਹੇ ਨੇ ਵੀ ਜਿਹੜੀ ਗੱਡੀ ਆ ਉਹੀ ਸੱਤ ਲੱਖ ਉਨੱਤੀ ਹਜ਼ਾਰ ਨੂੰ ਦਿੱਤੀ ਜਾਵੇ, ਤਾਂ ਜਿਹੜੀ ਅਸੀਂ ਸਾਈ ਦਿੱਤੀ ਆ ਉਹ ਡਬਲ ਕਰਕੇ ਜਿਹੜੀ ਵਾਪਸ ਕੀਤੀ ਜਾਵੇ। ਦੇਖਦੇ ਆ ਅੰਦਰ ਜਾ ਕੇ ਵੀਰ ਹੋਣੀ ਦੁਬਾਰਾ ਕਿਹੜੀ ਗੱਲਬਾਤ ਕਰਦੇ ਨੇ, ਕਿਉਂਕਿ ਪਹਿਲਾਂ ਵੀ ਇੱਕ ਵਾਰ ਜਿਹੜੇ ਗੇੜੇ ਨੇ ਅੰਦਰ ਲਗਾ ਚੁੱਕੇ ਨੇ, ਜਿਹੜੇ ਮੈਨੇਜਰ ਸਾਹਿਬ ਨਾਲ ਗੱਲਬਾਤ ਹੋ ਚੁੱਕੀ ਹੈ। ਕਿਉਂਕਿ ਵਾਰ-ਵਾਰ ਜਿਹੜੀ ਕਮਿਟਮੈਂਟ ਹੈ ਕੰਪਨੀ ਵੱਲੋਂ, ਕੰਪਨੀ ਜਵਾਬਦੇਹ ਹੁੰਦੀ ਹੈ, ਕੰਪਨੀ ਦੇ ਜਿਹੜੇ ਅਧਿਕਾਰੀ ਨੇ ਉਹ ਜਵਾਬਦੇਹ ਹੁੰਦੇ ਨੇ। ਸੋ ਦੇਖਦੇ ਹਾਂ ਕਿਹੜੀ ਗੱਲਬਾਤ ਹੈ ਹੁਣ ਦੁਬਾਰਾ। ਸੀ ਐਮ ਆਟੋ ਸੇਲਸ ਦੇ ਵਿੱਚ ਰੋਪੜ ਦੀਆਂ ਤਸਵੀਰਾਂ ਨੇ, ਦੇਖਦੇ ਹਾਂ ਮੈਨੇਜਰ ਸਾਹਿਬ ਇੱਥੇ ਦੁਬਾਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਕਰਦੇ ਹਾਂ ਕੋਈ ਹੱਲ ਮੈਂ ਕਿਹਾ ਜੀ।
ਉਹ ਕਰਦੇ ਸਰ, ਆ ਰਹੇ ਉਹ ਸਰ, ਆਪ ਹੀ ਆਪ ਹੀ ਡਿਸਕਸ਼ਨ ਕਰਨਗੇ ਸਰ, ਫਿਰ ਗੱਲ ਹੋ ਗਈ ਹੈ, ਉਹ ਵੀ ਆ ਰਹੇ ਨੇ ਜੀ, ਤੁਸੀਂ ਵੇਟ।
ਹਾਂਜੀ,
ਕਿਹੜੇ ਸਰ ਆ ਰਹੇ ਸਰ?
ਸਰ ਆ ਰਹੇ ਜਿਹੜੇ, ਤੁਹਾਡੀ ਗੱਲ ਕਰਾ ਦਾਂਗੇ, ਵੇਟ ਕਰ ਲਓ। ਤੁਹਾਨੂੰ ਦੱਸਤਾ ਸਾਰੀ ਡਿਟੇਲ ਤੁਹਾਨੂੰ ਦੇਤੀ ਉਹਨਾਂ ਨੇ ਵੀਰ ਜੀ, ਡਿਟੇਲ ਦੇਤੀ ਤੁਹਾਨੂੰ ਸਾਰੀ, ਆ ਰਹੇ ਨੇ, ਉਹ ਕਰ ਲੈਣਗੇ ਗੱਲ ਤੁਹਾਡੇ ਨਾਲ, ਕੋਈ ਗੱਲ ਨਹੀਂ, ਦੱਸਤਾ ਤੁਹਾਨੂੰ ਮੈਂ ਮੈਂ ਆਪਣੇ ਵੱਲੋਂ ਜੋ
ਨਹੀਂ ਕੋਈ ਨਾਮ ਵਗੈਰਾ ਹੋਊਗਾ ਜੀ ਉਹਨਾਂ ਦਾ ਵੀ।
ਚਲੋ ਠੀਕ ਹੈ, ਵੇਟ ਕਰ ਲੈਂਦੇ, ਕੋਈ
ਦੱਸਿਆ ਦੱਸ ਦਿੱਤਾ ਹਾਂ।
ਹੂੰ ਵੇਟ ਕਰਨ ਨੂੰ ਕਹਿ ਰਹੇ?
ਗੱਲ ਨਹੀਂ, ਵੇਟ ਕਰਦੇ ਹਾਂ, ਬੈਠੇ ਬਾਹਰ। ਹਾਂ ਜੀ ਜੀ ਜੀ।
ਠੀਕ। ਨੈਕਸਾ ਦੇ ਸ਼ੋਰੂਮ ਦੇ ਵਿੱਚ ਕਾਰ ਨੂੰ ਲੈ ਕੇ ਜੀ ਗੱਲਬਾਤ ਹੋ ਰਹੀ ਹੈ, ਕਿਸਾਨ ਯੂਨੀਅਨ ਵਾਲੇ ਪ੍ਰਧਾਨ ਸਾਹਿਬ ਪਹੁੰਚ ਰਹੇ। ਬਾਈ ਜੀ, ਕਿਵੇਂ ਦੇਖਦੇ ਹੋ ਗੱਡੀ ਜਿਹੜੇ ਰੇਟ ਨੂੰ ਬੁੱਕ ਕਰਾਉਂਦੀ ਹੈ, ਕਹਿੰਦੇ ਤੀਹ ਹਜ਼ਾਰ ਮਹਿੰਗੀ ਮਿਲ ਰਹੀ ਹੈ, ਕਿਵੇਂ ਦੇਖਦੇ ਹੋ?
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਦੋਂ ਵੀ ਇਹ ਜਿਹੜੇ ਵੱਡੇ ਕਾਰਪੋਰੇਟ ਹੈ, ਆਮ ਬੰਦਿਆਂ ਨੂੰ ਇਸ ਤਰ੍ਹਾਂ ਹੀ ਲੁੱਟਦੇ।
ਹੂੰ ਜੀ।
ਇਹਨਾਂ ਕੋਲ ਕਾਗਜ਼ੀ ਕਾਰਵਾਈ ਬਹੁਤ ਹੁੰਦੀ ਹੈ, ਵੱਡੇ ਵੱਡੇ ਸਿਰਾਂ ਵਾਲੇ ਇਹਨਾਂ ਕੋਲ ਵਕੀਲ ਹੁੰਦੇ ਆ, ਪਰ ਸਾਡੇ ਲੋਕਾਂ ਨੂੰ ਇਹ ਜਦੋਂ ਫਸਾਉਂਦੇ ਉਹ ਤੋਂ ਕਹਿੰਦੇ ਨੇ ਵੀ ਅੱਜ ਸਾਨੂੰ ਪੇਮੈਂਟ ਦਿਓ, ਨਹੀਂ ਇਹ ਕੱਲ੍ਹ ਨੂੰ ਚੀਜ਼ ਮਹਿੰਗੀ ਹੋ ਜਾਣੀ।
ਹੂੰ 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 ਹੂੰ
ਠੀਕ ਹੈ, ਉਹ ਸਾਡਾ ਜਿਹੜਾ ਵੀਰ ਖਰੀ ਹੁੰਦਾ ਖਰੀਦਦਾਰ, ਉਹਨੂੰ ਐ ਹੁੰਦਾ ਯਾਰ ਕੱਲ੍ਹ ਨੂੰ ਵੀਹ ਤੀਹ ਹਜ਼ਾਰ ਮਹਿੰਗੀ ਹੋ ਜੂਗੀ, ਚਲੋ ਫੀਸ ਭਰਾਓ, ਆਪਾਂ ਕੋਈ ਗੱਲ ਨਹੀਂ, ਪਰਸੋਂ ਨੂੰ ਗੱਡੀ ਲੈ ਜਾਂਗੇ।
ਹਾਂਜੀ। ਹੂੰ
ਤੇ ਜਦੋਂ ਇਹਨਾਂ ਤੋਂ ਦਸ ਕੈ ਤਰੀਕ ਨੂੰ ਫੀਸ ਭਰੇ ਤੇ ਤੁਸੀਂ ਪੰਜ ਤਰੀਕ ਨੂੰ ਲਏ ਇਹਨਾਂ ਨੇ ਪੈਸੇ, ਦਸ ਤਰੀਕ ਤੋਂ ਬਾਅਦ ਗੱਡੀ ਦੇਣ ਦਾ ਵਾਅਦਾ ਕੀਤਾ।
ਪੰਜ ਤਰੀਕ ਨੂੰ।
ਹਾਂਜੀ।
ਅੱਜ ਜਦੋਂ ਇਹ ਗੱਡੀ ਲੈਣ ਆਏ, ਕਹਿੰਦੇ ਤੀਹ ਹਜ਼ਾਰ ਮਹਿੰਗੀ ਹੋ ਗਈ।
ਹੂੰ ਹੂੰ
ਜੇ ਸਸਤੀ ਹੋ ਜਾਂਦੀ ਤਾਂ ਕਿ ਇਹ ਸਾਨੂੰ ਤੀਹ ਹਜ਼ਾਰ ਰੁਪਇਆ ਛੱਡ ਦਿੰਦੇ?
ਹੂੰ
ਪਹਿਲਾ ਸਵਾਲ ਤਾਂ ਇਹ ਉੱਠਦਾ ਵੀ ਅਗਰ ਤੀਹ ਹਜ਼ਾਰ ਰੁਪਇਆ ਗੱਡੀ ਸਸਤੀ ਹੋ ਜਾਂਦੀ, ਇਹ ਛੱਡ ਦਿੰਦੇ ਸਾਡੇ ਭਰਾਵਾਂ ਨੂੰ?
ਫਿਰ ਫਿਰ ਦੱਸਦੇ ਨਹੀਂ।
ਫਿਰ ਨਹੀਂ ਦੱਸਦੇ ਇਹ।
ਹੂੰ
ਇਹ ਉਹ ਸੱਪ ਹੈ ਅੱਜ ਕਰੇ ਲੋਕਾਂ ਨੂੰ ਹੌਲੀ ਹੌਲੀ ਖਾ ਰਹੇ।
ਹੂੰ
ਆਪਾਂ ਨੇ ਇਹਨਾਂ ਨੂੰ ਬੁੱਧਵਾਰ ਦਾ ਟਾਈਮ ਦਿੱਤਾ ਵੀ ਆ ਤਾਂ ਇਹਨਾਂ ਦੀ ਡਬਲ ਪੇਮੈਂਟ ਕਰ ਦਿਓ ਜੋ ਤੁਹਾਡੀ ਸਾਈ ਹੈ, ਜਾਂ ਇਹਨਾਂ ਨੂੰ ਗੱਡੀ ਦੇ ਦਿਓ, ਨਹੀਂ ਫਿਰ ਉੱਥੇ ਜਿੰਦਾ ਲਾ ਕੇ ਬੈਠਾਂਗੇ, ਤੁਸੀਂ ਬਾਹਰ ਨਿਕਲ ਕੇ ਦਿਖਾਓ।
ਜੀ। ਹੂੰ ਹੂੰ
ਅਸੀਂ ਆਪਣੀ ਮਾਂ ਦੇ ਪੁੱਤ ਨਹੀਂ ਹੋਗੇ ਤੁਹਾਨੂੰ ਬਾਹਰ ਨਿਕਲਣ ਦੇਤਾ।
ਨਹੀਂ, ਮੈਨੇਜਰ ਨਾਲ ਗੱਲਬਾਤ ਕੀ ਹੋ ਰਹੀ ਹੈ ਅੰਦਰ ਹੁਣ?
ਨਹੀਂ, ਮੈਨੇਜਰ ਸਾਹਿਬ ਤਾਂ
ਮੈਨੇਜਰ ਸਾਹਿਬ ਤਾਂ ਕਹਿ ਰਹੇ ਨੇ ਵੀ ਬੈਠ ਕੇ ਗੱਲ ਕਰੋ, ਵੀ ਇਦਾਂ ਗੱਲ ਕਰ ਰਹੇ ਨੇ।
ਦੇਖੋ ਛੇ ਘੰਟੇ ਹੋ ਗਏ ਸਾਡੇ ਭਰਾਵਾਂ ਨੂੰ ਬੈਠਿਆਂ ਨੂੰ, ਬੈਠ ਕੇ ਕਿੰਨਾ ਚਿਰ ਗੱਲ ਕਰੂੰਗੇ?
ਹਾਂ ਹਾਂ
ਸਮਝਾਈ ਜਾਂਦੇ ਆ ਜੀ, ਐਂ ਕਰ ਲਓ, ਉਹ ਕਰ ਲਓ, ਤਿੰਨ ਹਜ਼ਾਰ ਫਾਲਤੂ ਕਿਉਂ ਬਈ?
ਹੂੰ
ਇਹ ਇਹਨਾਂ ਦੇ ਹਰਾਮ ਦੀ ਕਮਾਈ ਹੈ।
ਹੂੰ
ਅਸੀਂ ਬੁੱਧਵਾਰ ਨੂੰ ਇਹਨਾਂ ਕੋਲ ਟੱਕਰਾਂਗੇ, ਜਾਂ ਤਾਂ ਜਿੰਦਾ ਲੱਗੂਗਾ ਜਾਂ ਗੱਡੀ ਜਾਊਗੀ, ਨਹੀਂ ਡਬਲ ਜਿਹੜੀ ਇਹਨਾਂ ਦੀ ਦਿੱਤੀ ਹੋਈ ਹੈ ਫੀਸ ਉਹ ਡਬਲ ਮਿਲੂਗੀ ਸਾਈ।
ਪੁਲਿਸ ਵੀ ਬੁਲਾਈ ਹੈ ਸ਼ੋਰੂਮ ਵਾਲਿਆਂ ਨੇ?
ਨਹੀਂ, ਐਸਐਚਓ ਸਾਹਿਬ ਬੈਠੇ ਆ, ਹਾਂਜੀ ਐਸਐਚਓ ਸਾਹਿਬ ਬੈਠੇ, ਇਹਨਾਂ ਨੇ ਬੁਲਾਏ।
ਹਾਂ ਹੂੰ
ਪੁਲਿਸ ਸਾਤੋਂ ਬਾਹਰ ਨਹੀਂ ਹੈਗੀ, ਸਾਡਾ ਰੋਜ਼ ਪੁਲਿਸ ਨਾਲ ਹੀ ਗੇੜਾ ਰਹਿੰਦਾ ਜਾਂ ਸੜਕਾਂ ਤੇ ਧਰਨਾ ਲਾਉਂਦੇ, ਠੀਕ ਹੈ।
ਹੂੰ
ਅਸੀਂ ਜੇ ਗਲਤ ਕਰਾਂਗੇ ਫਿਰ ਅਸੀਂ ਮੁਜਰਮ ਹੋਵਾਂਗੇ, ਜ਼ਿੰਮੇਵਾਰ ਹੋਵਾਂਗੇ।
ਹੂੰ ਹੁਣ ਹਰਾਸਮੈਂਟ ਤਾਂ ਲੱਗਦਾ ਬ- ਬ- ਲੋਕਾਂ ਦੀ ਹੋ ਰਹੀ ਹੈ ਜਿਨ੍ਹਾਂ ਨੇ ਗੱਡੀ ਕਰਾਈ ਹੈ।
ਲੋਕਾਂ ਦੀ ਵੀ ਹੋਣੀ ਹੈ, ਜਦੋਂ ਰੋਡ ਰੁਕਣਾ ਫਿਰ ਵੀ ਲੋਕਾਂ ਦੀ ਹੋਣੀ ਹੈ, ਜਦੋਂ ਅਸੀਂ ਸੜਕ ਤੇ ਬੈਠਣਾ ਇਹਨਾਂ ਨੂੰ ਜਿੰਦਾ ਲਾ ਕੇ ਬੈਠਣਾ ਫਿਰ ਵੀ ਲੋਕਾਂ ਦੀ ਹੋਣੀ ਹੈ।
ਹਾਂ, ਇਹ ਲੋਕ ਭਰੋਸਾ ਕਿਵੇਂ ਕਰਨਗੇ ਇਹਨਾਂ ਦੇ ਐਡੇ ਵੱਡੇ ਸ਼ੋਰੂਮਾਂ ਦੇ ਉੱਪਰ ਗੱਡੀਆਂ ਦੇ?
ਉਹ ਇਹਨਾਂ ਦੀ ਇਹਨਾਂ ਦੀ ਮਰਜ਼ੀ ਹੈ ਵੀ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਜਾਂ ਫਿਰ ਲੋਕਾਂ ਤੋਂ ਛਿੱਤਰ ਖਾਣੇ ਹੈ, ਉਹ ਇਹਨਾਂ ਦੀ ਮਰਜ਼ੀ ਹੈ।
ਹੂੰ ਹੂੰ
ਅਸੀਂ ਬਹੁਤੀਆਂ ਗੱਲਾਂ ਨਹੀਂ ਕਰੀਆਂ, ਅਸੀਂ ਆ ਕੇ ਇਹਨਾਂ ਨੂੰ ਸਿਰਫ ਇਹ ਪੁੱਛਿਆ ਵੀ ਭਾਈ ਜੇ ਗੱਡੀ ਸਸਤੀ ਹੋ ਜਾਂਦੀ ਤੁਸੀਂ ਛੱਡ ਦਿੰਦੇ, ਜਾਂ ਜਾਂ ਤੁਸੀਂ ਪੈਸੇ ਲਏ ਆ ਉਸ ਟਾਈਮ ਇਹਨਾਂ ਨੂੰ ਦੱਸਿਆ, ਕਹਿੰਦੇ ਲਿਖਿਆ ਬਾਈ ਮੈਂ ਸਾਡੇ ਲੋਕ ਇੰਨੇ ਹੈ ਪੜ੍ਹੇ ਲਿਖੇ।
ਹੂੰ ਹੂੰ
ਇਸ ਤਰ੍ਹਾਂ ਹੀ ਬੀਮਾ ਕੰਪਨੀ ਵਾਲੇ ਕਰਦੇ ਆ, ਬਹੁਤ ਕੁਝ ਲਿਖਾ ਲੈਂਦੇ, ਜਦੋਂ ਬੀਮਾ ਦੇਣ ਦੀ ਵਾਰੀ ਆਉਂਦੀ ਹੈ ਉੱਥੇ ਫਿਰ ਨਿੱਕੇ ਨਿੱਕੇ ਹੇਠਾਂ ਮਾੜਾ ਮਾੜਾ ਬਰੀਕ ਲਿਖਿਆ ਵਾ, ਇਹ ਤਾਂ ਲੋਕਾਂ ਨੂੰ ਵੀ ਨਹੀਂ ਸਮਝ ਲੱਗਣਾ ਵੀ ਕਿਆ ਲਿਖਿਆ ਵਾ ਇੱਥੇ।
ਹੂੰ
ਇਹਨਾਂ ਨੇ ਬਕਾਇਦਾ
ਤੁਹਾਡੇ ਕਹਿਣ ਦਾ ਮਤਲਬ ਜਦੋਂ ਗੱਡੀ ਬੁੱਕ ਕਰਾਤੀ, ਜਦੋਂ ਇੱਥੇ ਮੌਕੇ ਤੇ ਆਣ ਕੇ ਦੇਖਿਆ ਕਹਿੰਦੇ ਰੇਟ ਵੱਧ ਗਏ। ਹੁਣ
ਰੇਟ ਵੱਧ ਗਿਆ ਜੀ, ਹੁਣ ਸਾਨੂੰ ਤੀਹ ਹਜ਼ਾਰ ਫਾਲਤੂ ਦੇ ਦਿਓ।
ਸਰਕਾਰ ਤਾਂ ਕਹਿੰਦੀ ਜੀਐਸਟੀ ਘਟੀ ਵੀ ਹੈ, ਸਗੋਂ ਇਹ ਕਹਿੰਦੇ ਵੀ ਰੇਟ ਵੱਧ ਗਏ।
ਇਹ ਇਹਨਾਂ ਦੀ ਇਹਨਾਂ ਦੀ ਕੰਪਨੀ ਵਾਲੇ ਦੀ ਸ਼ਾਇਦ ਵੱਧ ਗਈ ਹੋਊਗੀ।
ਹੂੰ
ਚੱਲ ਟੱਕਰਾਂਗੇ ਇਹਨਾਂ ਨੂੰ ਬੁੱਧਵਾਰ ਨੂੰ, ਬੁੱਧਵਾਰ ਤੱਕ ਅਸੀਂ ਕੁਝ ਨਹੀਂ ਕਹਿਣਾ, ਸਮਾਂ ਆਏ ਇਹਨਾਂ ਦੇ ਮਾਲਕ ਗੱਲ ਕਰ ਲੈਣ, ਇਹ ਆਪ ਗੱਲ ਕਰਨ, ਐਸਐਚਓ ਸਾਹਿਬ ਅੰਦਰ ਬੈਠੇ ਤੁਸੀਂ ਗੱਲ ਕਰ ਲਿਓ ਕੀ ਹੋਇਆ, ਪਰ ਬੁੱਧਵਾਰ ਨੂੰ ਇਹਨੂੰ ਜਿੰਦਾ ਲਾਵਾਂਗੇ।
ਮੈਨੇਜਰ ਸਾਹਿਬ ਤਾਂ ਕਹਿ ਰਹੇ ਸੀਗੇ ਵੀ ਕੋਈ ਉੱਪਰ ਵੀ ਕੋਈ ਅਧਿਕਾਰੀ ਸੀ, ਉਹਨਾਂ ਨਾਲ ਕੋਈ ਗੱਲਬਾਤ ਕਰ ਰਹੇ ਸੀਗੇ ਵੀ ਉਹ ਕਹਿੰਦੇ ਹੋ ਨਹੀਂ ਸਕਦੀ ਪੋਜੈਸ਼ਨ, ਹੋ ਨਹੀਂ ਸਕਦੀ ਹੁਣ।
ਨਹੀਂ, ਇਹ ਕਹਿੰਦੇ ਉਹ ਮਾਲਕ ਹੈ ਉਹਦੇ ਨਾਲ ਕਰਾਂਗੇ ਗੱਲ, ਇਹ ਉਹ। ਇਹ ਦੇਖੋ ਡਰਾਬੇ ਹੁੰਦੇ ਇਹਨਾਂ ਦੇ, ਅਸੀਂ ਰੋਜ਼ ਡਰਾਬਿਆਂ 'ਚ ਲੰਘਦੇ ਹਾਂ।
ਹਾਂ ਹੂੰ
ਪਹਿਲਾਂ ਵੀ ਸਾਡੀ ਕਈ ਏਜੰਸੀਆਂ ਗਲੇ ਝੱਟਾਂ ਪੈ ਲਈਆਂ ਵੀ ਬਾਈ ਜੀ ਜਦੋਂ ਤੁਸੀਂ ਲੈਣ ਤੋਂ ਪਹਿਲਾਂ ਦੱਸੋ ਅਗਲੇ ਨੂੰ, ਨਾਲੇ ਪੰਜਾਬੀ 'ਚ ਲਿਖਾਓ, ਸਾਡੇ ਲੋਕਾਂ ਨੂੰ ਇੰਗਲਿਸ਼ ਆਉਂਦੀ ਹੋਣੀ,
ਹੂੰ ਹੂੰ ਹਾਂਜੀ,
ਬਕਾਇਦਾ ਜੀ ਇਹਨਾਂ ਨੇ ਸਾਨੂੰ ਕਿਹਾ ਵੀ ਕੱਲ੍ਹ ਨੂੰ ਕੱਢ
ਬਕਾਇਦਾ ਇਹਨਾਂ ਨੂੰ ਪੰਜਾਬੀ 'ਚ ਲਿਖਾਓ,
ਪੰਜਾਬੀ ਚ ਲਿਖਾਓ।
ਅੱਜ ਤੁਸੀਂ।
ਸਾਡੇ ਲੋਕ ਪੜ੍ਹ ਲੈਣ ਵੀ ਭਾਈ ਆਹ ਪੜ੍ਹੋ, ਇਹ ਸਾਡੀਆਂ ਸ਼ਰਤਾਂ ਏ, ਜੇ ਕੱਲ੍ਹ ਨੂੰ ਮਹਿੰਗੀ ਹੋਊਗੀ ਤਾਂ ਮਹਿੰਗੀ ਹੋਊਗੀ, ਜੇ ਸਸਤੀ ਹੋਊਗੀ ਤੁਹਾਡੇ ਪੈਸੇ ਵਾਪਸ ਕਰੇ ਜਾਣਗੇ।
ਹੂੰ ਜਦੋਂ ਉਹਨਾਂ ਦੀ ਗੱਡੀ ਬੁੱਕ ਕਰਾਈ ਜਾਂਦੇ ਫਿਰ ਤਾਂ ਸਮਝਾਉਂਦੇ ਵੀ ਨਹੀਂ ਹੋਣੇ ਵੀ ਥੱਲੇ ਕੀ ਲਿਖਿਆ ਵਾ, ਬਸ ਰੇਟ ਤੱਕ ਮਤਲਬ ਹੁੰਦਾ, ਪੈਸੇ ਤੱਕ ਮਤਲਬ ਹੁੰਦਾ।
ਇਹ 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 ਬੀਮਾ ਕੰਪਨੀਆਂ ਹੋ ਗਈਆਂ, ਇਹ ਕੰਪਨੀ ਹੋ ਗਈ, ਇਹਨਾਂ ਦਾ ਕੰਮ ਹੈ ਜਦੋਂ ਪੈਸੇ ਲੈਣੇ ਫਿਰ ਤੜਾ ਤੜ ਇਹਨਾਂ ਨੇ ਫਾਰਮ ਸਾਈਨ ਕਰਾਉਣੇ, ਪੈਸੇ ਲੈ ਲੈਣੇ, ਚੱਲ ਗੱਲ ਖਤਮ ਹੋ ਗਈ।
ਹਾਂ ਹੂੰ ਹੁਣ ਬੁੱਧਵਾਰ ਨੂੰ ਪਹੁੰਚੋਗੇ?
ਬਿਲਕੁਲ ਜੀ, ਬੁੱਧਵਾਰ ਨੂੰ ਪਹੁੰਚਾਂਗੇ, ਕਿਉਂਕਿ ਬੁੱਧਵਾਰ ਨੂੰ ਇੱਕ ਸਾਡੀ ਗੰਨੇ ਦੀ ਪੇਮੈਂਟ ਜੇ ਨਾ ਆਈ ਤਾਂ ਵੀ ਅਸੀਂ ਜਾਮ ਲਾਉਣਾ, ਉਹ ਉੱਥੇ ਨਹੀਂ ਲਾਉਂਗੇ ਉਰੇ ਲਾ ਲਾਂਗੇ।
ਠੀਕ ਹੈ ਜੀ। ਹੂੰ
ਜਾਮ ਤਾਂ ਅਸੀਂ ਲਾਉਣਾ ਹੀ ਹੈ, ਸਿੰਘ ਨਹੀਂ ਲਾਵਾਂਗੇ ਇੱਥੇ ਲਾ ਲਾਂਗੇ, ਨਾਲੇ ਏਜੰਸੀ ਨੂੰ ਬੰਦ ਕਰ ਲਾਂਗੇ, ਦੋਵੇਂ ਕੰਮ ਹੋ ਜਾਣਗੇ।
ਹੂੰ ਠੀਕ ਹੈ ਜੀ,
ਠੀਕ ਹੈ ਜੀ, ਤੁਸੀਂ ਐਸਐਚਓ ਸਾਹਿਬ ਅੰਦਰ ਬੈਠੇ ਆ, ਉਹ ਬੈਠੇ ਉਹਨਾਂ ਦੀ ਲੈ ਲਿਓ ਕੀ ਕਹਿੰਦੇ।
ਜ਼ਰੂਰ। ਠੀਕ ਹੈ,
ਸਾਡੇ ਵੱਲੋਂ ਫਾਈਨਲ ਹੈ ਬੁੱਧਵਾਰ ਦਿਨ।
ਠੀਕ ਹੈ। ਮੈਨੇਜਰ ਨਾਲ ਅੰਦਰ
ਇੱਥੇ ਮੈਨੇਜਰ ਸਾਹਿਬ ਨੂੰ ਮਤਲਬ ਇੱਕ ਘੰਟਾ ਹੋ ਗਿਆ ਦੇਖਦਿਆਂ ਨੂੰ, ਆਹੀ ਰੇਟ ਦਾ ਰੌਲਾ ਸੀਗਾ। ਜਿਸ ਟਾਈਮ ਮੈਂ ਟੋਕਨ ਮਨੀ ਦਿੱਤੀ ਹੈ ਸੱਤ ਉਨੱਤੀ ਦੇ ਰੂਪ 'ਚ ਟੋਕਨ ਮਨੀ, ਮਤਲਬ ਗਿਆਰਾਂ ਹਜ਼ਾਰ ਦਈ ਹੈ ਕਸਟਮਰ ਵੱਲੋਂ।
ਬਟ ਹੁਣ ਮੌਕੇ 'ਤੇ ਫੋਨ ਕਰਕੇ ਕਹਿੰਦੇ ਵੀ ਸਾਨੂੰ ਤੀਹ ਹਜ਼ਾਰ ਐਕਸਟਰਾ ਪੇ ਕਰਨਾ ਪਵੇਗਾ, ਪਤਾ ਨਹੀਂ ਕਾਹਦਾ।
ਹੂੰ
ਜਦੋਂ ਅੰਦਰ ਆ ਕੇ ਪੁੱਛਿਆ ਮੈਨੇਜਰ ਸਾਹਿਬ ਨੂੰ ਤਾਂ ਉਹ ਪੱਲਾ ਝਾੜ ਗਏ ਨੇ, ਗੱਲ ਨਹੀਂ ਕਰਦੇ, ਸਗੋਂ ਤੂੰ ਤੂੰ ਮੈਂ ਮੈਂ 'ਤੇ ਗੱਲ ਉਧਰ ਆਈ ਉਹਨਾਂ ਦੀ।
ਹੂੰ ਹੂੰ
ਅਤੇ ਇੱਥੇ ਹੋਰ ਵੀ ਤਿੰਨ ਚਾਰ ਪਾਰਟੀਆਂ ਇਹੋ ਜਿਹੀਆਂ ਜਿਨ੍ਹਾਂ ਨਾਲ ਸੇਮ ਇਹੀ ਪ੍ਰੋਬਲਮ ਆਈ ਵੀ ਹੈ।
ਹੂੰ ਹੂੰ
ਇੱਕ ਬੰਦਾ, ਇੱਕ ਪਾਰਟੀ ਆਈ ਸੀਗੀ, ਉਹਨਾਂ ਦਾ ਵੀਹ ਦਿਨ ਤੋਂ ਮਤਲਬ ਗੱਡੀ ਬੁੱਕ ਹੋਈ ਵੀ, ਹਾਲੇ ਤੱਕ ਉਹਨਾਂ ਨੂੰ ਗੱਡੀ ਡਿਲੀਵਰ ਨਹੀਂ ਹੋਈ।
ਛੱਬੀ ਦਿਨ ਤੋਂ ਗੱਡੀ ਬੁੱਕ ਹੋਈ ਹੋਈ ਹੈ।
ਬਿਲਕੁਲ, ਉਹ ਗੇੜੇ ਮਾਰ ਰਹੇ ਜੀ ਉਰੇ।
ਓਕੇ।
ਸਾਨੂੰ ਤਾਂ ਪਤਾ ਹੀ ਨਹੀਂ, ਇੰਨਾ ਰਿਕਾਰਡ ਖਰਾਬ ਹੋਇਆ ਆਉਣਾ ਹੀ ਸੀਗਾ। ਸਿਰਫ ਇੱਕ ਅਸੈਸਰੀ ਵਧਾ ਕੇ ਦੱਸਿਆ ਸੀਗਾ ਇਹਨਾਂ ਨੇ ਮੋਹਾਲੀ ਨਾਲੋਂ। ਮੋਹਾਲੀ ਸਾਨੂੰ ਦੂਜੇ ਦਿਨ ਗੱਡੀ ਦੀ ਡਿਲੀਵਰੀ ਸੀਗੀ ਸੱਤ ਉਨੱਤੀ 'ਚ।
ਹੂੰ ਹੂੰ
ਉਹ ਇੱਥੇ ਤੁਹਾਨੂੰ ਪਤਾ ਜਦ ਬੰਦੇ ਨੇ ਕੋਈ ਨਵੀਂ ਚੀਜ਼ ਲੈਣੀ ਹੈ, ਇੱਧਰ ਉੱਧਰ ਘੁੰਮਦਾ ਹੀ ਰੇਟ ਪਤਾ ਕਰਦਾ, ਤਾਂ ਇੱਥੇ ਪਤਾ ਕਰਿਆ, ਇੱਥੇ ਸਾਨੂੰ ਅਸੈਸਰੀ ਐਕਸਟਰਾ 'ਚ ਮਿਲ ਰਹੀ ਸੀਗੀ, ਜਿਹਦੇ ਲਾਲਚ ਵਿੱਚ ਆ ਕੇ ਇੱਥੇ ਬੁੱਕ ਕਰਾ ਬੈਠੇ, ਅਤੇ ਹੁਣ ਉਹਦਾ ਹਾਲ ਹੈ ਵੀ ਸਸਤੀ ਦੇਖਣ ਦੇ ਚੱਕਰ 'ਚ।
ਹੂੰ ਹੂੰ
ਹਾਂ।
ropar C M auto sales Nexon ਦੇ ਬਾਹਰ ਖੜੇ ਆ। ਇੱਥੇ ਇੱਕ ਭੁਪਿੰਦਰ ਸਿੰਘ ਹੋਣਾ ਨੇ ਗੱਡੀ ਬੁੱਕ ਕਰਾਈ ਸੱਤ ਲੱਖ ਉਨੱਤੀ ਹਜ਼ਾਰ ਨੂੰ, ਗਿਆਰਾਂ ਹਜ਼ਾਰ ਪੇਮੈਂਟ ਦਿੱਤੀ ਸੀ, ਜੋ ਕਿ ਉਸ ਤੋਂ ਬਾਅਦ ਉਹ ਇੱਥੇ ਪੂਰਾ ਪਰਿਵਾਰ ਪਹੁੰਚਦਾ ਗੱਲਬਾਤ ਕਰਨ ਲਈ। ਇੱਥੋਂ ਦੇ ਮੈਨੇਜਰ ਸਾਹਿਬ ਸਾਡੇ ਨਾਲ ਮੌਜੂਦ। ਸਰ, ਇਹ ਕੀ ਗੱਲਬਾਤ ਕੀ ਹੈ ਪੂਰੀ ਤੋਂ ਦੱਸਣਾ ਚਾਹੋਗੇ? ਕਹਿੰਦੇ ਸੱਤ ਲੱਖ ਉਨੱਤੀ ਹਜ਼ਾਰ ਦੀ ਗੱਡੀ ਬੁੱਕ ਕਰਵਾਉਂਦੇ ਨੇ, ਗਿਆਰਾਂ ਹਜ਼ਾਰ ਐਡਵਾਂਸ ਦਿੰਦੇ ਨੇ, ਕੀ ਮਸਲਾ ਕੀ ਹੈ ਪੂਰਾ ਸਮਝਾਓ।
ਭਾਜੀ, ਰੇਟ ਐਂਡ ਸਕੀਮ ਕੰਪਨੀ ਵੱਲੋਂ ਚੇਂਜ ਹੋ ਗਈਆਂ ਨੇ, ਜਿਹੜੀ ਪਾਲਿਸੀਜ਼ ਕੰਪਨੀ ਉਸ ਹਿਸਾਬ ਨਾਲ ਹੀ ਰਹਿਣਗੀਆਂ ਸਰ। ਤਾਂ ਹੀ ਜੋ ਸਕੀਮ ਸੀ ਉਹਨਾਂ ਨੂੰ ਦੱਸਤੀ ਹੈ ਤੇ ਅਪਡੇਟ ਕਰਤਾ ਉਹਨਾਂ ਨੂੰ ਕਿ ਜਿਹੜੇ ਰੇਟ ਨਵੇਂ ਚੇਂਜ ਹੋ ਗਏ, ਉਸ ਹਿਸਾਬ ਨਾਲ ਰੇਟ ਦੇ ਹਿਸਾਬ ਨਾਲ ਹੀ ਰਹੇਗੀ ਜੀ।
ਹੂੰ ਤੇ ਪਰਿਵਾਰ ਕਹਿ ਰਿਹਾ ਵੀ ਜਿਨ੍ਹਾਂ ਨੇ ਗੱਡੀ ਬੁੱਕ ਕਰਾਈ ਉਹ ਕਹਿ ਰਹੇ ਨੇ ਵੀ ਜਦੋਂ ਜਦੋਂ ਤੁਸੀਂ ਗੱਡੀ ਦਿੱਤੀ ਹੈ, ਉਹ ਕਹਿੰਦੇ ਪਾਲਿਸੀ ਸਾਨੂੰ ਤੁਸੀਂ ਕਹਿੰਦੇ ਗੱਡੀ ਮਹਿੰਗੀ ਹੋਈ ਨਹੀਂ, ਅੱਜ ਬੁੱਕ ਕਰਵਾ ਦਿਓ।
ਸਰ, ਕੰਪਨੀਜ਼ ਪਾਲਿਸੀਜ਼ ਨੇ ਸਰ, ਆਲਰੇਡੀ ਲਿਖੇ ਸਰ, ਆਲਰੇਡੀ ਲਿਖਿਆ ਰੇਟ ਐਂਡ ਟਾਈਮ ਡਿਲੀਵਰੀ ਤੇ ਹੀ ਜੋ ਸਕੀਮ ਲੱਗੇਗੀ ਉਹੀ ਐਪਲੀਕੇਬਲ ਹੋਏਗੀ, ਲਿਖਿਆ ਹੋਇਆ ਸੀ ਇਹਦੇ 'ਚ ਆਲਰੇਡੀ ਮੈਂਸ਼ਨ ਕਰਿਆ।
ਹੁਣ ਅੱਜ ਤੁਸੀਂ ਕਹਿ ਰਹੇ ਹੋ ਵੀ ਗੱਡੀ ਮਹਿੰਗੀ ਹੋ ਚੁੱਕੀ ਹੈ। ਹੂੰ ਨਹੀਂ, ਤੀਹ ਹਜ਼ਾਰ ਮਹਿੰਗੀ ਹੋ ਗਈ।
ਬਿਲਕੁਲ ਹੈਗੀ ਜੀ, ਮੈਂ ਤੁਹਾਨੂੰ ਦਿਖਾ ਸਕਦਾ, ਮੇਰੇ ਕੋਲ ਆਪਸ਼ਨ ਹੈਗੀ ਸਰ।
ਜਦੋਂ ਤੁਸੀਂ ਬੁਕਿੰਗ ਕਰਵਾਈ ਆ ਉਸ ਟਾਈਮ ਫਿਰ ਤੁਸੀਂ ਉਹ ਕਹਿੰਦੇ ਵੀ ਤੁਸੀਂ ਬਿਆਨ ਦਿੱਤੇ ਸੀ ਆਪਣੇ ਵੀ ਬੁੱਕ ਗੱਡੀ ਬੁੱਕ ਕਰਵਾ ਦਿਓ ਵੀ ਮਹਿੰਗੀ ਹੋ ਜਾਣੀ ਆ, ਜਾਂ ਤੁਸੀਂ ਉਹਨਾਂ ਨੂੰ ਦੋ ਚਾਰ ਦਿਨ ਡਿਲੇ ਕਰ ਦਿੰਦੇ, ਬੁੱਕ ਨਾ ਕਰਵਾਓ।
ਮੈਂ ਤਾਂ ਆਲਰੇਡੀ ਆਪਸ਼ਨ ਸਰ ਦੇਖੋ, ਰੇਟ ਐਂਡ ਸਰ ਡਿਲੇ ਦੀ ਆਪਸ਼ਨ ਹੈ ਨਾ ਸਾਡੇ ਕੋਲ, ਰੇਟ ਐਂਡ ਟਾਈਮ ਤੇ ਹੀ ਆਏ ਡਿਲੀਵਰੀ ਤੇ ਆਉਂਦੇ ਆ, ਜੋ ਰੇਟ ਆਉਂਦੇ ਆ, ਉਸੇ ਟਾਈਮ ਤੇ ਰਿਕਮੈਂਡ ਹੁੰਦੇ ਆ।
ਤੇ ਪਰਿਵਾਰ ਝੂਠ ਬੋਲ ਰਹੇ ਜੀ ਕਿ ਹੂੰ
ਸਰ, ਝੂਠੇ ਦੀ ਗੱਲ ਹੀ ਨਹੀਂ ਆਪਾਂ ਕਹਿ ਰਹੇ, ਕਰ ਆਪਾਂ ਕਹਿ ਰਹੇ ਹਾਂ rate and scheme applicable time of delivery ਵਿੱਚ ਜੀ। ਆਪਾਂ ਹਾਲੇ ਵੀ ਗੱਲ ਸੋਲੂਸ਼ਨ ਮੈਂ ਦੱਸਤਾ ਉਹਨਾਂ ਨੂੰ ਸਰ, ਰੇਟ ਦੱਸਤਾ ਮੈਂ ਆਪਣੇ ਵੱਲੋਂ ਜੋ ਬੈਸਟ ਕਰ ਸਕਦਾ, ਬਾਕੀ ਤੁਸੀਂ ਨਾਲ ਬੈਠੇ ਹੋ, ਤੁਸੀਂ ਗੱਲ ਕਰ ਰਹੇ ਹੋ, ਕਰ ਲਓ ਸਰ।
ਹੁਣ ਇਸ ਚੀਜ਼ ਦਾ ਹੱਲ ਕੀ ਹੋਊਗਾ? ਹੂੰ ਠੀਕ ਹੈ ਜੀ। ਸੋ ਕੰਪਨੀ ਵਾਲਿਆਂ ਦਾ ਕਹਿਣਾ ਵੀ ਸੱਤ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਹੁਣ ਜਿਹੜੀ ਗੱਡੀ ਹੈ ਪਰਿਵਾਰ ਲੈ ਕੇ ਜਾ ਸਕਦਾ, ਵੀ ਜਿਹੜੀ ਕਮਿਟਮੈਂਟ ਹੋਈ ਸੀ ਕੰਪਨੀ ਵੱਲੋਂ, ਜਿਹੜੀ ਕਮਿਟਮੈਂਟ ਦਿੱਤੀ ਗਈ ਸੀਗੀ ਵੀ ਸੱਤ ਲੱਖ ਉਨੱਤੀ ਹਜ਼ਾਰ ਦੇ ਵਿੱਚ ਜਿਹੜੀ ਬਲੀਨੋ ਗੱਡੀ ਉਹਨਾਂ ਨੇ ਬੁੱਕ ਕਰਵਾਈ ਸੀ ਵੀ ਉਸ ਰੇਟ ਤੇ ਨਹੀਂ ਮਿਲੂਗੀ। ਸਭ ਜੋ ਕਿ ਸਰਾਸਰ ਹੁਣ ਕੰਪਨੀ ਵਾਲੇ ਮੁਕਰ ਰਹੇ ਨੇ। ਇੱਥੇ ਜੋ ਤਸਵੀਰਾਂ ਨੇ ਨੈਕਸਨ ਕੰਪਨੀ ਦੀਆਂ ਸੋਲਖੀਆਂ ਤੋਂ ਤਸਵੀਰਾਂ ਦਿਖਾ ਰਹੇ ਹਾਂ, ਰੋਪੜ ਜ਼ਿਲ੍ਹੇ ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ। ਇੱਕ ਵਾਰ।